ਨਸ਼ਿਆਂ ਖਿਲਾਫ ਜੰਗ ਜਾਰੀ ਵੱਡੀ ਮਾਤਰਾ ਦੇ ਵਿੱਚ ਨਸ਼ਾ ਕੀਤਾ ਗਿਆ ਨਸ਼ਟ ਤੁਸੀਂ ਜੁੜੇ ਹੋ ਖਬਰਨਾਮੇ ਦੇ ਨਾਲ ਜਗਤਾਰ ਸਿੰਘ ਸਵਦਾ ਸਵਾਘਾ ਕਰਦਾ ਜਿਵੇਂ ਕਿ ਯੁੱਧ ਨਸ਼ਿਆ ਵਿਰੁੱਧ ਮਹਮਬ ਵਢੀ ਹੋਈ ਹੈ ਨਸ਼ਿਆਂ ਦੇ ਖਿਲਾਫ ਇੱਕ ਪਾਸੇ ਵੱਖ-ਵੱਖ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤਾਂ ਪਿਛਲੇ ਸਮੇਂ ਫਰੀਕ ਕੋਡ ਪੁਲਿਸ ਵੱਲੋਂ ਜੋ ਨਸ਼ਾ ਬਰਾਮਦ ਕੀਤਾ ਗਿਆ ਸੀ ਅੱਜ ਉਸ ਨੂੰ ਨਸ਼ਟ ਕੀਤਾ ਗਿਆ ਹੈ ਅੱਜ ਬਾਂਦੇ ਵਿੱਚ ਜਾਣਕਾਰੀ ਦਿੰਦੇ ਹੋਇਆ ਐਸਐਸਪੀ ਫ੍ਰੀਕੋਡ ਪ੍ਰਗਿਆ ਜਨ ਨੇ ਦੱਸਿਆ ਕਿ ਪਿਛਲੇ ਸਮੇਂ ਦੇ ਵਿੱਚ ਫ੍ਰੀਕੋਡ ਪੁਲਿਸ ਵੱਲੋਂ ਜੋ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਨਸ਼ਾ ਬਰਾਮਦ ਕੀਤਾ ਗਿਆ ਸੀ ਅੱਜ ਉਹ ਜੂਨ ਰਿਸ਼ਟ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਹੁਣ ਤੱਕ ਫ੍ਰੀਕੋਡ ਪੁਲਿਸ ਵੱਲੋਂ ਕਈ ਨਸ਼ਾ ਤਸਕਰਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ ਅਤੇ ਕਈਆਂ ਦੀਆਂ ਪ੍ਰਾਪਰਟੀਆਂ ਸੀਜ਼ ਵੀ ਕੀਤੀਆਂ ਗਈਆਂ ਨੇ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਵਧੇਰੇ ਕੀ ਜਾਣਕਾਰੀ ਸਾਂਝੀ ਕਰਦੇ ਨੇ ਐਸਐਸਪੀ ਫ੍ਰੀਕੋਡ ਕਿੰਨੇ ਕੀਤੇ ਗਏ ਨੇ ਮੁਕੱਦਮੇ ਦਰਜ ਕਿੰਨੇ ਨਸ਼ਾ ਤਸਕਰ ਭੇਜੇ ਨੇ ਜੇਲ੍ਹ ਤੇ ਕਿੰਨਿਆਂ ਦੀ ਪ੍ਰਾਪਰਟੀ ਕੀਤੀ ਗਈ ਹੈ ਸੀਜ਼ ਜੀ ਅੱਜ ਅਸੀਂ ਇੱਥੇ ਆਏ ਨੇ ਜਿਹੜੀ ਸਾਡੀ ਯੁੱਧ ਨਸ਼ਾ ਵਰੂ ਦੇ ਕਨਸਿਸਟੈਂਟ ਡਰਾਈ ਚੱਲਦੀ ਪਈ ਹੈ ਉਹਦੇ ਲੜੀ ਦੇ ਤਹਿਤ ਪਿਛਲੇ 3 ਮਹੀਨਿਆਂ ਚ 317 ਐਨਡੀਪੀਐਸ ਦੇ ਮਕਦਮੇ ਦਰਜ ਹੋਏ ਨੇ ਔਰ ਉਹ ਜੋ 546 ਤੋਂ ਵੱਧ ਜਿਹੜੇ ਨਸ਼ਾ ਤਸਕਰ ਹੈ ਉਹ ਫੜੇ ਗਏ ਨੇ ਜਦੋਂ ਵੀ ਐਨਡੀਪੀਐਸ ਦਾ ਕੋਈ ਫਰਜ਼ਾ ਦਰਜ ਹੁੰਦਾ ਹੈ ਤਾਂ ਉਹਦੇ ਜਿਹੜੀ ਵੀ ਕਨਟਰਾਬੈਂਡ ਦੀ ਰਿਕਵਰੀ ਹੁੰਦੀ ਹੈ ਉਦਾਇਕ ਪ੍ਰੋਪਰ ਪ੍ਰੋਸੈਸ ਹੁੰਦਾ ਹੈ ਕਿ ਉਹਨੂੰ ਪ੍ਰੋਪਰ ਤਰੀਕੇ ਨਾਲ ਉਹਨੂੰ ਨਸ਼ਟ ਕਰਾਇਆ ਜਾਂਦਾ ਹੈ ਸੋ ਸਾਰੇ ਤਰੀਕ ਪ੍ਰੋਪਰ ਪ੍ਰोसीजर ਫਾਲੋ ਕਰਦੇ ਹੋਏ ਅੱਜ ਫਰੀਦਕੋਟ ਪੁਲਿਸ ਦੀ ਟੀਮ ਅੰダー ਦਾ ਸੁਪਰਵੀਜ਼ਨ ਆਫ ਐਸਪੀਡੀ ਡੀਐਸਪੀਡੀ ਡੀਐਸਪੀ ਐਂਡੀਪੀਐਸ ਔਰ ਡੀਐਸਪੀ ਜਤੋ ਇਹਨਾਂ ਦੀ ਪੂਰੀ ਟੀਮ ਨੇ ਬਹੁਤ ਅੱਛਾ ਕੰਮ ਕਰਦੇ ਹੋਏ 77 ਮੁਕਦਮੇ ਸਾਡੇ ਐਂਡੀਪੀਐਸ ਦੇ ਸੀਗੇ ਜਿਹਦੀ ਕੇਸ ਪ੍ਰੋਪਰਟੀ ਅੱਜ ਅਸੀਂ ਡਿਸਟਰੋਏ ਕੀਤੀ ਹੈ ਪ੍ਰੋਪਰ ਗਾਈਡਲਾਈਨਸ ਨੂੰ ਫਾਲੋ ਕਰਦੇ ਹੋਏ ਇਹ ਚ 10 ਕਿਲੋ ਤੋਂ ਵੱਧ ਹੈਰੋਇਨ 175 ਕਿਲੋ ਤੋਂ ਵੱਧ ਕੋਕੀਨਸ ਔਰ 1 1 ਕਿਲੋ ਤੋਂ ਵੱਧ ਗਾਂਜਾ ਔਰ 20000 ਕੇ ਆਸ-ਪਾਸ ਜਿਹੜੀ ਨਸ਼ੀਲੀ ਗੋਲੀਆਂ ਹੈ ਉਹ ਨਸ਼ਟ ਕੀਤੀ ਗਈਆਂ ਹੈ। ਇਹ ਚ ਦੱਸਣ ਜੋ ਗੱਲ ਇਹ ਵੀ ਹੈ ਕਿ ਫਰੀਦਕੋਟ ਪੁਲਿਸ ਹਰ ਇੱਕ ਲੈਵਲ ਤੇ ਨਸ਼ਾ ਤਸਕਰਾਂ ਦੇ ਵਿਰੁੱਧ ਕੰਮ ਕਰ ਰਹੀ ਹੈ ਔਰ ਉਹ ਚ ਕਾਵੇਂ ਉਹ ਡਿਮੋਲੀਸ਼ਨ ਆਫ ਪ੍ਰਾਪਰਟੀ ਹੋ ਕਾਵੇਂ ਉਹ ਪ੍ਰਾਪਰਟੀ ਅਟੈਚਮੈਂਟ ਹੋ ਉਹ ਚ ਸਾਰੇ ਫਰੰਟਸ ਤੇ ਸਾਡਾ ਇੱਕ ਕੰਪਰੀਹੈਂਸਿਵ ਕੰਮ جاری ਹੈ। 4 ਕਰੋੜ 90 ਲੱਖ سے ਜ਼ਿਆਦਾ ਦੀ ਜਿਹੜੀ ਪ੍ਰਾਪਰਟੀਆਂ ਹੈਗੀਆਂ ਉਹ ਹਲੇ ਤੱਕ ਫ੍ਰੀਜ਼ ਕਰਾਈ ਜਾ ਚੁੱਕੀਆਂ ਤੇ ਤਿੰਨਾਂ ਹੀ ਸਬਡਿਵੀਜ਼ਨਾਂ 'ਚ ਜਿਹੜੇ ਨਸ਼ਾ ਤਸਕਰਾਂ ਵੱਲੋਂ ਅवैध ਪ੍ਰਾਪਰਟੀਆਂ ਗਵਰਨਮੈਂਟ ਲੈਂਡ ਲੈਂਡ ਤੇ ਐਂਟਰੋਚ ਕਰਦੇ ਹੋਏ ਪ੍ਰਾਪਰਟੀਆਂ ਬਣਾਈਆਂ ਗਈਆਂ ਸੀਗੀ ਉਹਨਾਂ ਦੀ ਪ੍ਰੋਪਰ ਡਿਮੋਲੀਸ਼ਨ ਐਸ ਪਰ ਪ੍ਰੋਪਰ ਪ੍ਰੋਸੀਜਰ ਆਜ ਤੱਕ ਹੋ। ਆ ਕਿੰਨੀ ਕੀਮਤ ਸੀ ਕੋਈ ਉਹਨਾਂ ਨਾਲ ਜਿਵੇਂ ਲੱਗਦੀ ਸੀ। ਜੀ ਦੇਖਿਓ ਇਹਦੀ ਕੀਮਤ ਦੱਸਣਾ ਇੱਕ ਵਾਜਿਬ ਚੀਜ਼ ਨਹੀਂ ਹੈ ਕਿਉਂਕਿ ਇਹ ਜਿਹੜੀ ਗਾਈਡਲਾਈਨਸ ਹੈਗੀਆਂ ਉਹਦੇ ਅਗੇਂਸਟ ਹੁੰਦਾ। ਅਸੀਂ ਤੁਹਾਨੂੰ ਨੰਬਰ ਆਫ ਕੇਸਸ ਮੈਂ ਦੱਸ ਚੁੱਕੀਆਂ ਕਿ 77 ਕੇਸਸ ਨੇ ਜਿਨ੍ਹਾਂ ਦੀ ਪ੍ਰਾਪਰਟੀ ਇਸ ਨੂੰ ਹੈ